ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਕਾਮਯਾਬ, ਸਫਲ ਇਨਸਾਨ ਬਣਾਉਣਾ ਚਾਹੁੰਦੀਆਂ ਨੇ, ਉਹ ਚਾਹੁੰਦੀਆਂ ਨੇ ਕਿ ਸਾਡਾ ਬੱਚਾ ਜ਼ਿੰਦਗੀ ਭਰ ਤੰਦਰੁਸਤ ਰਹੇ, ਖੁਸ਼ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਉਹ ਭੈਣਾਂ, ਬੀਬੀਆਂ, ਉਹ ਮਾਵਾਂ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਸਾਹਮਣੇ ਇਹ ਚਾਰ ਕੰਮ ਕਦੇ ਨਾ ਕਰਨਾ, ਕਿਉਂਕਿ ਇਹ ਚਾਰ ਕੰਮ ਕਰਨ ਦਾ ਸਾਡੇ ਬੱਚਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਫਿਰ ਇਹ ਚਾਰ ਕੰਮ ਕਿਹੜੇ ਨੇ ਅਤੇ ਕਿੰਜ ਸਾਡੇ ਬੱਚਿਆਂ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਸਾਹਮਣੇ ਕਿਸੇ ਵੀ ਪ੍ਰਕਾਰ ਦੇ ਵਹਿਮ ਭਰਮ, ਜਾਦੂ ਟੂਣੇ, ਜੰਤਰ ਮੰਤਰ, ਕਿਸੇ ਉਪਾਅ ਬਾਰੇ ਗੱਲ ਨਾ ਕਰੋ। ਕਦੇ ਵੀ ਆਪਣੇ ਬੱਚੇ ਦੇ ਸਾਹਮਣੇ ਇਹ ਨਾ ਕਹੋ ਕਿ ਸਾਡੇ ਘਰ ਦੇ ਵਿੱਚ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ ਜਾਂ ਸਾਡੇ ਬੱਚੇ ਦੇ ਉੱਤੇ ਕੀਤੇ ਕਰਾਏ ਦਾ ਅਸਰ ਹੈ, ਇਹਨੂੰ ਨਜ਼ਰ ਲੱਗ ਗਈ ਹੈ। ਇਹ ਸਾਰੀਆਂ ਗੱਲਾਂ ਦਾ ਸਾਡੇ ਬੱਚੇ ਦੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਕੁਝ ਬੱਚੇ ਇਹਨਾਂ ਗੱਲਾਂ ਕਰਕੇ ਡਰੇ ਸਹਿਮੇ ਰਹਿੰਦੇ ਹਨ। ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਨਹੀਂ ਪਾਉਂਦੇ। ਉਹ ਕਿਤੇ ਇਕੱਲੇ ਜਾ ਨਹੀਂ ਸਕਦੇ, ਇਕੱਲੇ ਆਪਣੇ ਘਰ ਦੇ ਵਿੱਚ ਰਹਿ ਨਹੀਂ ਸਕਦੇ। ਕੁਝ ਬੱਚੇ ਇਹਨਾਂ ਗੱਲਾਂ ਦਾ ਨਾਜਾਇਜ਼ ਫਾਇਦਾ ਚੁੱਕਦੇ ਹਨ, ਕਿਉਂਕਿ ਉਹਨਾਂ ਨੂੰ ਹੱਲਾਸ਼ੇਰੀ ਮਿਲ ਜਾਂਦੀ ਹੈ। ਮੇਰੇ ਨਾਲੋਂ ਜੋ ਵੀ ਗਲਤ ਹੁੰਦਾ ਹੈ, ਮੇਰੇ ਮਾਂ-ਬਾਪ ਸਮਝਦੇ ਹਨ ਕਿ ਇਹ ਕੀਤੇ ਕਰਾਏ ਦਾ ਅਸਰ ਹੈ, ਇਸ ਕਰਕੇ ਉਹਨਾਂ ਦੀਆਂ ਗਲਤੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਵਾਰ ਇਹਨਾਂ ਗੱਲਾਂ ਦੀ ਆੜ ਦੇ ਵਿੱਚ ਬੱਚੇ ਗਲਤ ਰਾਹ 'ਤੇ ਵੀ ਤੁਰ ਪੈਂਦੇ ਹਨ, ਮਾੜੀਆਂ ਆਦਤਾਂ ਦੇ ਵਿੱਚ ਪੈ ਜਾਂਦੇ ਹਨ। ਸੰਗਤ ਜੀ, ਇੱਦਾਂ ਦੀਆਂ ਗੱਲਾਂ ਕਦੇ ਵੀ ਆਪਣੇ ਘਰ ਦੇ ਵਿੱਚ ਨਹੀਂ ਕਰਨੀਆਂ। ਜੇ ਤੁਹਾਡਾ ਬੱਚਾ ਗਲਤ ਬੋਲਦਾ ਹੈ, ਜੇ ਤੁਹਾਡਾ ਬੱਚਾ ਗਲਤ ਸੰਗਤ ਦੇ ਵਿੱਚ ਪੈ ਗਿਆ ਹੈ, ਇਹ ਗਲਤ ਆਦਤਾਂ ਦਾ ਆਦੀ ਹੋ ਰਿਹਾ ਹੈ, ਉਹਦੇ ਸੁਭਾਅ ਦੇ ਵਿੱਚ ਕੋਈ ਤਬਦੀਲੀ ਆ ਰਹੀ ਹੈ, ਤਾਂ ਕਦੇ ਵੀ ਇਹ ਸਾਰੀਆਂ ਚੀਜ਼ਾਂ ਨੂੰ ਵਹਿਮਾਂ ਭਰਮਾਂ ਦੇ ਨਾਲ ਨਹੀਂ ਜੋੜਨਾ। ਆਪਣੇ ਬੱਚੇ ਨੂੰ ਉਹਦੀ ਗਲਤੀ ਤੋਂ ਜਾਣੂ ਕਰਵਾਉਣਾ ਹੈ। ਬਚਪਨ ਤੋਂ ਹੀ ਇਹ ਚੀਜ਼ਾਂ ਸਿਖਾਉਣੀਆਂ ਹਨ, ਤਾਂ ਹੀ ਬੱਚਾ ਸਿੱਖੇਗਾ ਕਿ ਪੁੱਤਰ, ਗਲਤੀਆਂ ਹਰ ਇਨਸਾਨ ਤੋਂ ਹੁੰਦੀਆਂ ਹਨ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਦੁਨੀਆ ਦੇ ਉੱਤੇ ਕੋਈ ਐਸਾ ਇਨਸਾਨ ਨਹੀਂ ਉਹ ਵੀ ਜਿਹਨੇ ਕੋਈ ਗਲਤੀ ਨਾ ਕੀਤੀ ਹੋਵੇ, ਸਮਝਦਾਰ ਸਿਆਣਿਆਂ ਬੰਦਿਆਂ ਤੋਂ ਗਲਤੀ ਨਾ ਹੋਈ ਹੋਵੇ। ਪਰ ਆਪਣੀ ਗਲਤੀ ਨੂੰ ਮੰਨ ਲੈਣਾ, ਉਸ ਗਲਤੀ ਨੂੰ ਮੰਨ ਕੇ ਸੁਧਾਰਨਾ, ਇਹ ਸਮਝਦਾਰੀ ਵਾਲੀ ਗੱਲ ਹੈ। ਇਹ ਕੰਮ ਕੋਈ ਕੋਈ ਕਰਦਾ ਹੈ। ਬਹੁਤੇ ਲੋਕ ਆਪਣੀਆਂ ਗਲਤੀਆਂ ਨੂੰ ਸਵੀਕਾਰ ਹੀ ਨਹੀਂ ਕਰਦੇ ਅਤੇ ਕੁਝ ਲੋਕ ਗਲਤੀ ਕਰਕੇ ਉਹਦਾ ਇਲਜ਼ਾਮ ਦੂਜਿਆਂ ਦੇ ਉੱਤੇ ਲਗਾ ਦਿੰਦੇ ਹਨ।
ਤਾਂ ਇਹ ਕੰਮ ਜਿਹੜੇ ਨੇ ਇਹ ਖਤਰਨਾਕ ਹੁੰਦੇ ਹਨ, ਇਹਨਾਂ ਤੋਂ ਬਚਣਾ ਹੈ। ਜੇਕਰ ਤੁਹਾਡੇ ਬੱਚੇ ਨੂੰ ਇੱਦਾਂ ਦੀ ਪੱਟੀ ਕੋਈ ਬਾਹਰੋਂ ਪੜ੍ਹਾ ਰਿਹਾ ਹੈ, ਭਾਵ ਕਿ ਕਿਤੋਂ ਬਾਹਰੋਂ ਸੁਣਦਾ ਹੈ ਕਿ ਇਹ ਜਾਦੂ ਟੂਣੇ ਜੰਤਰ ਮੰਤਰ ਵੀ ਹੁੰਦੇ ਹਨ, ਤਾਂ ਆਪਣੇ ਬੱਚੇ ਨੂੰ ਇੱਕੋ ਗੱਲ ਸਮਝਾਉਣੀ ਹੈ ਕਿ ਪੁੱਤਰ, ਸਭ ਤੋਂ ਵੱਡਾ ਸਤਿਗੁਰ ਨਾਨਕ ਹੈ ਅਤੇ ਬੱਚੇ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ, gurbani ਦੇ ਨਾਲ ਜੋੜਨਾ ਹੈ, gurbani ਦੇ ਗਿਆਨ ਦੇ ਨਾਲ ਜੋੜਨਾ ਹੈ। ਜਦੋਂ ਹੀ gurbani ਦੇ ਗਿਆਨ ਦੇ ਨਾਲ ਜੋੜਾਂਗੇ ਤਾਂ ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਫਸਾਂਗੇ, ਸਾਡਾ ਬੱਚਾ ਉੱਦਮੀ ਤੇ ਮਿਹਨਤੀ ਬਣੇਗਾ। ਉਸ ਤੋਂ ਬਾਅਦ ਦੂਸਰੀ ਗਲਤੀ ਜੋ ਕਿ ਭੁੱਲ ਕੇ ਵੀ ਕਦੇ ਵੀ ਮਾਂ-ਬਾਪ ਨਾ ਕਰਨ, ਉਹ ਹੈ ਕਿਸੇ ਦੇ ਬੱਚੇ ਦੀ ਬੁਰਾਈ, ਕਿਸੇ ਦੇ ਬੱਚੇ ਦੀ ਨਿੰਦਿਆ ਚੁਗਲੀ ਜਾਂ ਫਿਰ ਕਿਸੇ ਦੇ ਬੱਚੇ ਦੀ ਬਦਨਾਮੀ। ਕਿਸੇ ਦੇ ਬੱਚੇ ਨੂੰ ਕੋਈ ਮਾੜੀ ਮੱਤ, ਮਾੜੀ ਸਿੱਖਿਆ ਨਹੀਂ ਦੇਣੀ ਚਾਹੀਦੀ, ਕਿਉਂਕਿ ਕਈ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਦੂਜਿਆਂ ਦੇ ਬੱਚਿਆਂ ਨੂੰ ਵਿਗਾੜਨ ਦੀ। ਕਿਸੇ ਦਾ ਕੋਈ ਧੀ ਪੁੱਤ ਬੜਾ ਸਿਆਣਾ ਤੇ ਸਮਝਦਾਰ ਹੋਵੇ ਤਾਂ ਕਈਆਂ ਤੋਂ ਜਰਿਆ ਨਹੀਂ ਜਾਂਦਾ, ਉਹ ਪੁੱਠੀਆਂ ਮੱਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਤੈਨੂੰ ਤੇ ਤੇਰੇ ਮਾਪੇ ਦਬਾ ਕੇ ਰੱਖਦੇ ਨੇ, ਥੋੜ੍ਹਾ ਉਹਨਾਂ ਦੇ ਅੱਗੋਂ ਬੋਲਿਆ ਕਰ, ਆਵਾਜ਼ ਉਠਾਇਆ ਕਰ। ਉਹ ਕਈਆਂ ਤਰੀਕਿਆਂ ਦੇ ਨਾਲ ਉਹਨੂੰ ਮਾੜੀ ਮੱਤ ਦਿੰਦੇ ਹਨ, ਤਾਂ ਇਹ ਕੰਮ ਤੋਂ ਬਚਣਾ ਹੈ। ਦੂਸਰਾ, ਜੇਕਰ ਤੁਹਾਨੂੰ ਕਿਸੇ ਬੱਚੇ ਦੀ ਕਿਸੇ ਮਾੜੀ ਆਦਤ ਦੇ ਬਾਰੇ ਪਤਾ ਲੱਗ ਗਿਆ ਹੈ ਤਾਂ ਉਹ ਮਾੜੀ ਆਦਤ ਦਾ ਢੰਡੋਰਾ ਚਾਰ ਚੁਫੇਰੇ ਨਹੀਂ ਫੇਰਨਾ, ਬਲਕਿ ਉਸ ਬੱਚੇ ਨੂੰ ਸਮਝਾਓ ਕਿ ਪੁੱਤਰ, ਇਹ ਕੰਮ ਕਰਨਾ ਤੇਰੇ ਲਈ ਗਲਤ ਹੈ। ਜੇ ਸਮਝਾਇਆ ਉਹ ਨਹੀਂ ਸਮਝ ਰਿਹਾ ਜਾਂ ਤੁਸੀਂ ਸਮਝਾ ਨਹੀਂ ਪਾ ਰਹੇ ਤਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਸਤਿਗੁਰ ਸੱਚੇ ਪਾਤਸ਼ਾਹ ਇਹਨੂੰ ਚੰਗੀ ਮੱਤ ਬਖਸ਼ੋ। ਜੇਕਰ ਤੁਹਾਨੂੰ ਕਿਸੇ ਬੱਚੇ ਦੀ ਗਲਤੀ ਦਾ ਪਤਾ ਲੱਗ ਗਿਆ ਹੈ ਤਾਂ ਉਹਦੀ ਬਦਨਾਮੀ ਨਾ ਕਰੋ ਤੇ ਪਰਦਾ ਪਾ ਦਿਓ। ਇਹ ਨਹੀਂ ਕਿ ਉਹਦੀ ਥਾਂ ਥਾਂ 'ਤੇ ਬਦਨਾਮੀ ਕਰੋ, ਚਾਰ ਚੁਫੇਰੇ ਉਹਦੀ ਗਲਤੀ ਦਾ ਢੰਡੋਰਾ ਢੰਡੋਰਾ ਫੇਰੋ। ਸਿਆਣੇ ਕਹਿੰਦੇ ਹਨ ਕਿ ਕੁਝ ਗੱਲਾਂ ਦਾ ਭੁਗਤਾਨ ਸਾਨੂੰ ਆਪਣੇ 'ਤੇ ਝੱਲਣਾ ਪੈਂਦਾ ਹੈ। ਜੇਕਰ ਕਿਸੇ ਬੱਚੇ ਦੀ ਬਦਨਾਮੀ ਕਰਦੇ ਹਾਂ, ਕਿਸੇ ਦੀ ਬੁਰਾਈ ਕਰਦੇ ਹਾਂ, ਇਹ ਗੱਲਾਂ ਸਿਆਣੇ ਕਹਿੰਦੇ ਹਨ ਕਿ ਬੜੀ ਛੇਤੀ ਅੱਗੇ ਆਉਂਦੀਆਂ ਹਨ। ਮਹਾਂਪੁਰਖ ਜੀ ਤਾਂ ਸਮਝਾਉਂਦੇ ਹਨ ਕਿ ਇਹ ਗੱਲ ਸਮਝੋ, ਜਿਹੜੀ ਆਪਾਂ ਜਦੋਂ ਵੀ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਸਮਝੋ ਉਹਦੇ ਸਾਰੇ ਔਗਣ, ਉਹਦੀਆਂ ਸਾਰੀਆਂ ਮਾੜੀਆਂ ਆਦਤਾਂ ਆਪਣੇ ਸਿਰ 'ਤੇ ਚੁੱਕ ਲਈਆਂ, ਤਾਂ ਫਿਰ ਕਿਉਂ ਕਿਸੇ ਦੀ ਬੁਰਾਈ ਕਰਨੀ, ਕਿਉਂ ਕਿਸੇ ਦੀਆਂ ਮਾੜੀਆਂ ਆਦਤਾਂ, ਕਿਸੇ ਦੇ ਮਾੜੇ ਔਗਣ ਚੁੱਕਣੇ? ਕਿਉਂਕਿ ਕਿਸੇ ਦੀ ਬਦਨਾਮੀ ਕਰਨੀ, ਕਿਸੇ ਦੀ ਬੁਰਾਈ ਕਰਨੀ ਸੌਖੀ ਬਹੁਤ ਹੈ, ਪਰ ਜਦੋਂ ਇਹ ਸਭ ਕੁਝ ਆਪਣੇ ਨਾਲ ਹੁੰਦਾ ਹੈ ਫਿਰ ਸਹਿਣਾ ਬੜਾ ਔਖਾ ਹੋ ਜਾਂਦਾ ਹੈ। ਤਾਂ ਇਸ ਕਰਕੇ ਜੇਕਰ ਕੋਈ ਕਿਸੇ ਦੀ ਨਿੰਦਿਆ ਚੁਗਲੀ ਕਰਦਾ ਹੈ, ਕਿਸੇ ਦੀ ਬੁਰਾਈ ਕਰਦਾ ਹੈ, ਉੱਥੋਂ ਹੱਥ ਜੋੜ ਕੇ ਪਾਸੇ ਚਲੇ ਜਾਓ, ਇਸ ਚੀਜ਼ ਦਾ ਪੱਲਾ ਛੱਡ ਦਿਓ। ਜਿਹੜਾ ਕੰਨ ਰਸ ਹੈ ਇਹ ਬੰਦੇ ਨੂੰ ਬਰਬਾਦ ਕਰ ਦਿੰਦਾ ਹੈ।
ਉਸ ਤੋਂ ਬਾਅਦ ਸੰਗਤ ਜੀ, ਤੀਸਰੀ ਗਲਤੀ ਜੋ ਭੁੱਲ ਕੇ ਵੀ ਆਪਣੇ ਘਰ ਵਿੱਚ ਆਪਣੇ ਬੱਚਿਆਂ ਦੇ ਸਾਹਮਣੇ ਨਹੀਂ ਕਰਨੀ, ਉਹ ਹੈ ਕਦੇ ਵੀ ਆਪਣੇ ਬਜ਼ੁਰਗਾਂ ਦਾ, ਆਪਣੇ ਮਾਂ-ਬਾਪ ਦਾ ਅਪਮਾਨ ਨਹੀਂ ਕਰਨਾ, ਉਹਨਾਂ ਦੇ ਨਾਲ ਮਾੜਾ ਸਲੂਕ ਨਹੀਂ ਕਰਨਾ। ਕਿਉਂਕਿ ਜੇਕਰ ਅੱਜ ਤੁਸੀਂ ਆਪਣੇ ਮਾਪਿਆਂ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਮਾੜਾ ਵਿਹਾਰ ਕਰ ਰਹੇ ਹੋ, ਇਹ ਹਿਸਾਬ ਕਿਤਾਬ ਇੱਥੇ ਹੀ ਦੇਣਾ ਪਵੇਗਾ। ਫਿਰ ਆਪਣੇ ਨਾਲ ਮਾੜੇ ਸਲੂਕ ਨੂੰ ਬਰਦਾਸ਼ਤ ਕਰਨ ਦੇ ਲਈ ਤਿਆਰ ਰਹੋ। ਕੁਝ ਗੱਲਾਂ ਦਾ ਲੇਖਾ ਜੋਖਾ ਇੱਥੇ ਹੀ ਦੇਣਾ ਪੈਂਦਾ ਹੈ। ਤੇ ਹਮੇਸ਼ਾ ਕੋਸ਼ਿਸ਼ ਕਰੋ ਮਾਪਿਆਂ ਦਾ ਆਦਰ ਕਰੋ, ਮਾਪੇ ਸੁਖੀ ਰਹਿਣ। ਆਪਣੇ ਮਾਪਿਆਂ ਦੇ ਨਾਲ ਚੰਗਾ ਵਿਹਾਰ ਕਰਨਾ, ਉਹਨਾਂ ਦੀ ਸੇਵਾ ਕਰਨੀ, ਸਤਿਕਾਰ ਕਰਨਾ, ਉਹਨਾਂ ਨੂੰ ਟੁੱਟ ਕੇ ਨਹੀਂ ਪੈਣਾ। ਕਿਉਂਕਿ ਜੇਕਰ ਸਾਡੇ ਬੱਚੇ ਅੱਜ ਸਾਨੂੰ ਇੱਦਾਂ ਕਰਦਿਆਂ ਨੂੰ ਦੇਖਣਗੇ ਤਾਂ ਇਹ ਵਿਹਾਰ ਸਾਡੇ ਨਾਲ ਕਰਨਗੇ। ਉਹਨਾਂ ਨੂੰ ਲੱਗਣਾ ਹੈ ਕਿ ਇੱਦਾਂ ਹੀ ਸਾਂਭਿਆ ਜਾਂਦਾ ਹੈ। ਅੱਜ ਅਸੀਂ ਆਪਣੇ ਮਾਪਿਆਂ ਦੇ ਨਾਲ ਵਧੀਆ ਤਰੀਕੇ ਦੇ ਨਾਲ ਬੋਲਦੇ ਹਾਂ ਤਾਂ ਕੱਲ੍ਹ ਨੂੰ ਸਾਡੇ ਬੱਚੇ ਸਾਡੀ ਕਦਰ ਕਰਨਗੇ। ਬਾਕੀ ਮਾਂ ਪਿਓ ਦੀ ਕਦਰ ਕਰਨੀ, ਸੇਵਾ ਕਰਨੀ, ਸਤਿਕਾਰ ਕਰਨਾ ਇਹ ਹਰ ਬੱਚੇ ਦਾ ਫਰਜ਼ ਹੈ। ਜੋ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਸੱਚ ਕਰਕੇ ਜਾਣਿਓ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਤੇ ਬਹੁਤ ਖੁਸ਼ ਹੁੰਦੇ ਹਨ। ਤਾਂ ਆਪਣੇ ਮਾਂ-ਬਾਪ ਦਾ ਹਮੇਸ਼ਾ ਸਤਿਕਾਰ ਕਰਨਾ ਹੈ, ਸਿਰਫ ਆਪਣੇ ਬੱਚੇ ਨੂੰ ਵਿਖਾਉਣ ਦੇ ਲਈ ਨਹੀਂ, ਦਿਲੋਂ ਸਤਿਕਾਰ ਕਰਨਾ ਹੈ, ਦਿਲੋਂ ਸੇਵਾ ਕਰਨੀ ਹੈ। ਦੇਖਣਾ ਉਹਨਾਂ ਦੀਆਂ ਆਂਦਰਾਂ ਕਿੰਨੀਆਂ ਠੰਡੀਆਂ ਰਹਿਣਗੀਆਂ, ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਅਸੀਸਾਂ ਮਿਲਣਗੀਆਂ। ਉਸ ਤੋਂ ਬਾਅਦ ਕਿ ਆਪਣੇ ਬੱਚੇ ਦੀ ਤੁਲਨਾ ਕਿਸੇ ਦੂਸਰੇ ਬੱਚੇ ਦੇ ਨਾਲ ਨਾ ਕਰੋ। ਕਈ ਵਾਰ ਅਸੀਂ ਪੜ੍ਹਾਈ ਲਿਖਾਈ ਦੇ ਮਾਮਲੇ ਦੇ ਵਿੱਚ, ਰੰਗ ਰੂਪ, ਸਰੀਰਕ ਬਣਤਰ ਦੇ ਵਿੱਚ ਤੁਲਨਾ ਕਰਨੀ ਸ਼ੁਰੂ ਕਰ ਦਿੰਦੇ ਹਾਂ, ਤਾਂ ਇਹ ਗੱਲਾਂ ਵੀ ਸਾਡੇ ਬੱਚੇ ਦੇ ਮਨ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੀਆਂ ਹਨ। ਇਸ ਕਰਕੇ ਇਹ ਕੰਮ ਵੀ ਕਦੇ ਨਹੀਂ ਕਰਨਾ। ਇਸ ਤੋਂ ਇਲਾਵਾ ਮਹਾਂਪੁਰਖ ਜੀ ਸਮਝਾਉਂਦੇ ਹਨ, ਕਹਿੰਦੇ ਨੇ ਕਿ ਜਦੋਂ ਵੀ ਆਪਣੇ ਬੱਚੇ ਦੇ ਲਈ ਪਾਠ ਪੂਜਾ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਚੰਗੀ ਗੱਲ ਹੈ। ਕਦੇ ਵੀ ਆਪਣੇ ਬੱਚੇ ਦੇ ਲਈ ਧਨ ਦੌਲਤ ਸੁੱਖ ਪਦਾਰਥ ਨਾ ਮੰਗੋ। ਆਪਣੇ ਬੱਚੇ ਦੇ ਲਈ ਜਦੋਂ ਵੀ ਪਾਠ ਕਰਦੇ ਹੋ, ਅਰਦਾਸ ਕਰਦੇ ਹੋ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਚੰਗੀ ਮੱਤ ਬੁੱਧ ਮੰਗੋ, ਕਿਉਂਕਿ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬੱਚੇ ਨੂੰ ਚੰਗੀ ਮੱਤ ਬੁੱਧ ਮਿਲ ਗਈ ਤਾਂ ਇਹ ਸਾਰੀਆਂ ਚੀਜ਼ਾਂ ਆਪੇ ਪ੍ਰਾਪਤ ਕਰ ਲਵੇਗਾ। ਪਰ ਜੇ ਮੱਤ ਹੀ ਮਾੜੀ ਹੈ, ਇਹ ਚੀਜ਼ਾਂ ਦੀ ਉਹਦੇ ਸਾਹਮਣੇ ਕੋਈ ਕੀਮਤ ਨਹੀਂ ਹੋਵੇਗੀ। ਇਸ ਕਰਕੇ ਹਮੇਸ਼ਾ ਆਪਣੇ ਬੱਚੇ ਦੇ ਲਈ ਮੱਤ ਬੁੱਧ ਹੀ ਮੰਗਣੀ ਹੈ। ਜੋ ਵੀ ਤੁਸੀਂ ਅੰਮ੍ਰਿਤ ਵੇਲੇ ਦਾ, ਸ਼ਾਮ ਦਾ, ਰਾਤ ਦਾ ਨਿਤਨੇਮ ਕਰਦੇ ਹੋ, ਇਸ ਤੋਂ ਇਲਾਵਾ ਆਪਣੇ ਬੱਚੇ ਦੇ ਲਈ japji sahib ਜੀ ਦੇ ਪਾਠ ਆਰੰਭ ਕਰ ਲਓ, chupai sahib ਜੀ ਦੇ ਪਾਠ ਕਰ ਲਓ। ਅਤੇ ਸਭ ਤੋਂ ਵਧੀਆ ਗੱਲ ਇਹ ਹੈ, ਆਪਣੇ ਬੱਚੇ ਨੂੰ ਗੁਰੂ ਦੇ ਨਾਲ, gurbani ਦੇ ਨਾਲ ਜੋੜੋ, ਅੰਮ੍ਰਿਤ ਵੇਲੇ ਦੇ ਨਾਲ ਜੋੜੋ। ਬੱਚੇ ਨੂੰ ਅੰਮ੍ਰਿਤ ਵੇਲੇ ਉਠਾ ਕੇ gurbani ਦਾ ਪਾਠ ਕਰਨ ਦੀ ਆਦਤ ਪਾਓ। ਬੱਚੇ ਦੀ ਦਿਨ ਦੀ ਸ਼ੁਰੂਆਤ japji sahib ਜੀ ਦੇ ਪਾਠ ਤੋਂ ਹੋਵੇ।
ਮੂਲ ਮੰਤਰ ਜੀ ਦੇ ਜਾਪ ਤੋਂ ਹੋਵੇ। ਆਪਣੇ ਬੱਚੇ ਨੂੰ ਗੁਰੂ ਦੇ ਗਿਆਨ ਧਿਆਨ ਦੋਵਾਂ ਦੇ ਨਾਲ ਜੋੜਨਾ ਹੈ। ਕੁਝ ਦੇਰ ਬੱਚਾ ਬੈਠ ਕੇ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਨਾਲ ਧਿਆਨ ਧਰ ਕੇ ਸਿਮਰਨ ਕਰੇ, ਇਹਦਾ ਮਨ ਸ਼ਾਂਤ ਰਹੇਗਾ, ਕਾਹਲੇਪਨ ਤੋਂ ਬਚਿਆ ਰਹੇਗਾ। ਬੱਚੇ ਨੂੰ ਅੰਮ੍ਰਿਤ ਵੇਲੇ ਦੇ ਨਾਲ ਗੁਰੂ ਦੇ ਨਾਲ gurbani ਨਾਲ ਜੋੜਨਾ ਹੈ ਅਤੇ ਜਦੋਂ ਵੀ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਸ ਵੇਲੇ gurbani ਦਾ ਪਾਠ ਕਰਦੇ ਰਹੋ, ਵਾਹਿਗੁਰੂ ਜੀ ਦਾ ਜਾਪ ਕਰੋ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਆਪਣੇ ਘਰ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ ਅਤੇ ਜੋ ਵੀ ਖਾਂਦਾ ਹੈ ਉਸ ਜੀ ਦੇ ਪਤਾ ਨਹੀਂ ਕਿੰਨੇ ਦੁੱਖ ਤਕਲੀਫਾਂ ਰੋਗ ਕੱਟੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।